ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਓ, ਡੁੱਬਦੇ ਪੱਥਰ ਤਾਰੇ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵਡ ਗੁਨਾਹਗਾਰ। ਗੁਰਬਾਣੀ ਫਰਮਾਨ, ਜਿਸ ਦਾ ਭਾਵ ਕਿ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਪਾਣੀ ਹੈ, ਉਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਔਗਣ। ਅਸੀਂ ਕਦਮ ਕਦਮ ਤੇ ਜੋ ਗਲਤੀ ਆ ਉਹ ਕਰ ਰਹੇ ਹਾਂ, ਸਾਡੀ ਸੋਚ ਉਹ ਗਲਤ ਹੋ ਰਹੀ ਹੈ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ ਔਰ ਇਹ ਸੁਭਾਵਿਕ ਹੈ ਗਲਤੀ ਹੋਣਾ। ਸੋ ਲਾਈਫ ਦੇ ਵਿੱਚ ਅਗਰ ਗਲਤੀ ਹੋ ਜਾਂਦੀ ਹੈ ਤਾਂ ਕਦੇ ਵੀ ਘਬਰਾਓ ਨਾ। ਹਮੇਸ਼ਾ ਉਹ ਇਨਸਾਨ ਜੋ ਗਲਤੀ ਤੇ ਗਲਤੀ ਕਰ ਰਿਹਾ ਔਰ ਇੱਕੋ ਗਲਤੀ ਨੂੰ ਬਾਰ-ਬਾਰ ਦੁਹਰਾ ਰਿਹਾ, ਉਸ ਨੂੰ ਅਹਿਸਾਸ ਨਹੀਂ ਹੋ ਰਿਹਾ ਕਿ ਮੈਂ ਗਲਤ ਹਾਂ, ਉਹ ਬੰਦਾ ਸਭ ਤੋਂ ਜ਼ਿਆਦਾ ਮਤਲਬ ਇੱਕ ਨੈਰੋ ਮਾਈਂਡ ਕਹਿ ਸਕਦੇ ਹਾਂ। ਪਰ ਜਿਹੜੇ ਬੰਦੇ ਕੋਲ ਗਲਤੀ ਹੋਈ, ਉਸਨੇ ਮਾਫੀ ਮੰਗੀ, ਉਸਨੂੰ ਅਹਿਸਾਸ ਹੋਇਆ, ਤਾਂ ਸਮਝੋ ਕਿ ਉਹ ਬੰਦਾ ਬਹੁਤ ਜ਼ਿਆਦਾ ਲਾਈਫ ਦੇ ਵਿੱਚ ਅੱਗੇ ਵਧੇਗਾ। ਪਰ ਅੱਜ ਦੇ ਸਮੇਂ ਦੀ ਅਗਰ ਗੱਲ ਕਰਦੇ ਹਾਂ, ਜੇਕਰ ਕਿਸੇ ਕੋਲ ਕੋਈ ਬੋਲਣ 'ਚ ਗਲਤੀ ਹੋ ਗਈ, ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ, ਤਾਂ ਲੋਕ ਸੋਸ਼ਲ ਮੀਡੀਆ ਤੇ ਤਾਨੇ ਮਾਰ-ਮਾਰ ਕੇ ਉਸ ਦਾ ਜੀਣਾ ਹਰਾਮ ਕਰ ਦੇਣਗੇ, ਉਹਨੂੰ ਗਾਲਾਂ ਕੱਢਦੇ ਨੇ, ਜਿਵੇਂ ਕਿ ਆਪ ਬਹੁਤ ਜ਼ਿਆਦਾ ਉਹਨਾਂ ਦੀ ਜ਼ਿੰਦਗੀ ਸਾਫ਼ ਸੁਥਰੀ ਹੋਵੇ। ਸੋ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਹਮੇਸ਼ਾ ਇਸ ਪੁਆਇੰਟ ਨੂੰ ਸਮਝੋ ਕਿ ਜਦੋਂ ਵੀ ਕਿਸੇ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਂਦੀ ਹੈ ਜਾਂ ਲੱਗ ਰਿਹਾ ਕਿ ਇਸ ਕੋਲ ਗਲਤ ਸ਼ਬਦ ਮੂੰਹ ਚੋਂ ਨਿਕਲ ਗਿਆ ਹੈ, ਤਾਂ ਹਮੇਸ਼ਾ ਉਸ ਨੂੰ ਅਹਿਸਾਸ ਦਿਵੋ, ਪਰ ਇੰਨਾ ਅਹਿਸਾਸ ਨਾ ਦਿਵੋ ਕਿ ਉਹ ਅਗਲਾ ਬੰਦਾ ਦੁਖੀ ਹੋ ਜਾਵੇ। ਜੇਕਰ ਖੁਦ ਕੋਲ ਗਲਤੀ ਹੋ ਜਾਂਦੀ ਹੈ ਤਾਂ ਹਮੇਸ਼ਾ ਆਪਣੇ ਆਪ ਨੂੰ ਇੱਕ ਪਹਿਲਾਂ ਤਾਂ ਸਭ ਤੋਂ ਪਹਿਲਾਂ ਕਿ ਮਾਫੀ ਜ਼ਰੂਰ ਮੰਗੋ ਕਿ ਇਹ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋਈ ਹੈ, ਔਰ ਦੂਜੀ ਗੱਲ ਕਿ ਉਸ ਗਲਤੀ ਨੂੰ ਕਦੀ ਵੀ ਲਾਈਫ ਦੇ ਵਿੱਚ ਦੁਬਾਰਾ ਉਹ ਨਾ ਦੁਹਰਾਓ। ਪਰ ਸੋਸ਼ਲ ਮੀਡੀਆ ਇੱਕ ਬਹੁਤ ਹੀ ਇੱਕ ਨੈਗੇਟਿਵ ਪੁਆਇੰਟ ਦੇਖੀਏ ਤਾਂ ਲੋਕਾਂ ਦੀ ਸੋਚ ਦੇ ਮੁਤਾਬਕ ਜੇਕਰ ਕਿਸੇ ਤੋਂ ਵੀ ਕੋਈ ਛੋਟੀ ਜਿਹੀ ਮਿਸਟੇਕ ਹੋ ਜਾਂਦੀ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਲੋਕ ਉਸਦਾ ਜੋ ਜੀਣਾ ਉਹ ਹਰਾਮ ਕਰ ਦਿੰਦੇ ਨੇ। ਤਾਂ ਇੱਕ ਬਹੁਤ ਇੱਕ ਗਲਤ ਧਾਰਨਾ ਇਹ ਬਣ ਗਈ ਕਿ ਲੋਕ ਅੱਜ ਹਰ ਗੱਲ ਮਤਲਬ ਸੋਚਣਾ ਚਾਹੀਦਾ ਹੈ, ਲੇਕਿਨ ਕਈ ਵਾਰ ਸੁਭਾਵਿਕ ਹੀ ਸਾਡੇ ਮੂੰਹ ਦੇ ਵਿੱਚੋਂ ਇਸ ਤਰ੍ਹਾਂ ਦਾ ਲਫ਼ਜ਼ ਨਿਕਲ ਜਾਂਦਾ, ਸੁਭਾਵਿਕ ਹੀ ਇਸ ਤਰ੍ਹਾਂ ਦੇ ਕੰਮ ਹੋ ਜਾਂਦੇ ਨੇ। ਸੋ ਕੰਮ ਕਰੋ, ਆਪਣੀ ਫੀਲਡ ਦੇ ਵਿੱਚ ਅੱਗੇ ਵਧੋ, ਗਲਤੀਆਂ ਤੋਂ ਘਬਰਾਓ ਨਾ। ਹਮੇਸ਼ਾ ਜੋ ਹਾਥੀ ਆ ਉਹ ਮਸਤ ਮਸਤ ਚੱਲਦੇ ਨੇ, ਲੋਕਾਂ ਦਾ ਕੀ ਹੈ, ਲੋਕ ਤਾਂ ਕਈ ਵਾਰ ਰੱਬ ਨੂੰ ਵੀ ਗਲਤ ਕਰ ਦਿੰਦੇ ਨੇ। ਸੋ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਜੋ ਕੌਨਫੀਡੈਂਸ ਉਹ ਕਦੀ ਵੀ ਲੋ ਨਹੀਂ ਕਰਨਾ ਚਾਹੀਦਾ। ਅੱਗੇ ਵਧੋ ਜ਼ਿੰਦਗੀ ਦੇ ਵਿੱਚ, ਜਿੰਨਾ ਤੁਸੀਂ ਲਾਈਫ ਦੇ ਵਿੱਚ ਮਿਹਨਤ ਕਰੋਗੇ ਓਨੇ ਤੁਹਾਡੇ ਕੋਲ ਵੱਡੀਆਂ ਤੋਂ ਵੱਡੀਆਂ ਗਲਤੀਆਂ ਹੋਣਗੀਆਂ, ਪਰ ਧਿਆਨ ਇਹ ਰੱਖਣਾ ਕਿ ਇੱਕ ਵਾਰ ਕੀਤੀ ਹੋਈ ਗਲਤੀ ਦੁਬਾਰਾ ਨਾ ਦੁਹਰਾਈ ਜਾਵੇ। ਕਦੇ ਵੀ ਇਸ ਤਰ੍ਹਾਂ ਦਾ ਲਫ਼ਜ਼ ਮੂੰਹ ਦੇ ਵਿੱਚੋਂ ਨਾ ਨਿਕਲੇ ਜਿਹਦੇ ਨਾਲ ਕੋਈ ਗਲਤ ਮੈਸੇਜ ਆ ਉਹ ਫੋਰਵਰਡ ਹੋਵੇ ਜਾਂ ਕੋਈ ਕਿਸੇ ਦੀਆਂ ਭਾਵਨਾਵਾਂ ਨੂੰ, ਕਿਸੇ ਦੇ ਧਰਮ, ਕਿਸੇ ਦੀ ਵਿਚਾਰਧਾਰਾ ਨੂੰ ਠੇਸ ਪੁੱਜੇ। ਸੋ ਲਾਈਫ ਦੇ ਵਿੱਚ ਅੱਗੇ ਵਧਣ ਵਾਸਤੇ ਗਲਤੀਆਂ ਕਰਨੀਆਂ ਬਹੁਤ ਜ਼ਰੂਰੀ ਹਨ, ਕਿਉਂਕਿ ਗਲਤੀਆਂ ਤੋਂ ਹੀ ਇਨਸਾਨ ਸਿੱਖਦਾ। ਓਨੀਆਂ ਗੱਲਾਂ ਕਿਤਾਬਾਂ ਪੜ੍ਹ ਕੇ ਨਹੀਂ ਆਉਂਦੀਆਂ ਜਿੰਨੀਆਂ ਲਾਈਫ ਦੇ ਐਕਸਪੀਰੀਅੰਸ।